ਬੀਤੇ ਦਿਨ ਪਿੰਡ ਅਕਲਪੁਰ ਵਿਖੇ ਹੋਏ ਨੌਜਵਾਨ ਦੇ ਕਤਲ ਵਿੱਚ ਲੋੜੀਂਦੇ ਹੋਰਨਾਂ ਵਿਅਕਤੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸ਼ਨੀਵਾਰ ਨੂੰ ਸੱਦੀ ਗਈ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਪਿੰਡ ਅਕਲਪੁਰ ਵਿਖੇ ਹੋਏ ਕਤਲ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ 24 ਘੰਟੇ ਤੇ ਅੰਦਰ ਅੰਦਰ ਕਤਲ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਮਾਮਲੇ ਵਿੱਚ ਲੋੜੀਂਦੇ ਤਿੰਨ ਹੋਰ ਵਿਅਕਤੀਆਂ ਅਮ੍ਰਿਤਪਾਲ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਬਕਾਪੁਰ ਥਾਣਾ ਫਿਲੌਰ, ਰਾਜਬੀਰ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਬਕਾਪੁਰ ਥਾਣਾ ਫਿਲੌਰ ਅਤੇ ਅਜਮਿੰਦਰ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਬਕਾਪੁਰ ਥਾਣਾ ਫਿਲੌਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਸਬੰਧੀ ਮੁਕੰਦਮਾ ਦਰਜ ਕਰ ਲਿਆ ਗਿਆ ਹੈ ਤੇ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਮ੍ਰਿਤਕ ਅਤੇ ਦੋਸ਼ੀ ਧਿਰ ਪਿੰਡ ਅਕਲਪੁਰ ਵਿੱਚ ਬਣੇ ਅਹਾਤੇ ਤੇ ਸ਼ਰਾਬ ਵਗੈਰਾ ਪੀਣ ਲਈ ਜਾਂਦੇ ਸਨ ਅਤੇ ਸ਼ਰਾਬ ਪੀ ਕੇ ਬਾਹਰ ਰਸਤੇ ਵਿੱਚ ਖੜ ਜਾਂਦੇ ਸਨ, ਜੋ ਅਹਾਤਾ ਪਿੰਡ ਵਿੱਚ ਹੋਣ ਕਾਰਨ ਪਿੰਡ ਦੇ ਲੋਕ ਇਹਨਾਂ ਨੂੰ ਰਸਤੇ ਵਿੱਚ ਖੜਨ ਦਾ ਵਿਰੋਧ ਕਰਦੇ ਸਨ। ਦੋਸ਼ੀਆਂ ਨੂੰ ਇਹ ਲੱਗਦਾ ਸੀ ਕਿ ਇਹ ਸਭ ਜਗਤਾਰ ਸਿੰਘ ਹੀ ਕਰਵਾ ਰਿਹਾ ਹੈ। ਇਸੇ ਰੰਜਿਸ਼ ਨੂੰ ਲੈ ਕੇ ਉਕਤ ਵਿਅਕਤੀਆਂ ਵੱਲੋਂ ਹਮਸਲਾਹ ਹੋ ਕੇ ਜਗਤਾਰ ਸਿੰਘ ਦੇ ਸੋਟਾ ਮਾਰ ਕੇ ਉਸ ਦਾ ਕਤਲ ਕਰ ਦਿੱਤਾ, ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਮਾੜੇ ਅਨਸਰਾਂ ਖਿਲਾਫ ਜਲੰਧਰ ਦਿਹਾਤੀ ਪੁਲਿਸ ਹਮੇਸ਼ਾ ਸ਼ਿਕੰਜਾ ਕੱਸਦੀ ਰਹੀ ਹੈ। ਇਸੀ ਕੜੀ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਸਰਦਾਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡਾ ਇੱਕ ਮੁਕੱਦਮਾ ਨੰਬਰ 7, ਜੋ ਕਿ ਇੱਕ ਮਰਡਰ ਦਾ ਕੇਸ ਸੀਗਾ, ਜਿਸ ਦੇ ਵਿੱਚ ਇੱਕ ਜਗਤਾਰ ਨਾਮ ਦੇ ਲੜਕੇ ਨੂੰ ਕੁੱਟ ਕੇ ਮਾਰ ਦਿੱਤਾ ਗਿਆ ਸੀਗਾ ਤੇ ਇਸ ਸੰਬੰਧੀ ਤਿੰਨ ਮੇਨ ਦੋਸ਼ੀ ਜੋ ਕਿ ਅਬਸਕੌਂਡਡ ਚੱਲ ਰਹੇ ਸੀ, ਭੱਜੇ ਹੋਏ ਸੀਗੇ, ਜਿਨ੍ਹਾਂ ਨੂੰ ਫਿਲੌਰ ਪੁਲਿਸ ਵੱਲੋਂ ਕੱਲ ਮਿਤੀ 10 ਜਨਵਰੀ 2025 ਨੂੰ ਪਕੜਨ 'ਚ ਸਫਲਤਾ ਹਾਸਲ ਹੋਈ ਹੈ। ਇਹਨਾਂ ਵਿੱਚ ਜਿਹੜੇ ਮੇਨ ਦੋਸ਼ੀ ਸੀ ਅਮ੍ਰਿਤਪਾਲ ਪੁੱਤਰ ਅਵਤਾਰ ਸਿੰਘ, ਰਾਜਵੀਰ ਪੁੱਤਰ ਗੁਰਦਿਆਲ ਸਿੰਘ ਵਾਸੀ ਬਕਾਪੁਰ ਅਤੇ ਅਜਮਿੰਦਰ ਪੁੱਤਰ ਗੁਰਦਿਆਲ ਵਾਸੀ ਬਕਾਪੁਰ। ਇਹ ਤਿੰਨੋਂ ਦੋਸ਼ੀ ਜੋ ਕਿ ਕਤਲ ਕਰਨ ਉਪਰੰਤ ਇੱਥੋਂ ਦੌੜ ਕੇ ਹਿਮਾਚਲ ਚਲੇ ਗਏ ਸੀਗੇ ਤੇ ਜਿਨ੍ਹਾਂ ਨੂੰ ਕੱਲ ਅਸੀਂ ਪਕੜਨ 'ਚ ਸਫਲਤਾ ਹਾਸਲ ਹੋਈ ਹੈ। ਤੇ ਜੋ ਰਾਜਵੀਰ ਤੇ ਅਜਮਿੰਦਰ ਹੈ, ਜੋ ਉਹਨਾਂ ਦੇ ਪਿਛੋਕੜ ਬਹੁਤ ਮਾੜੀ ਹੈ, ਜੋ ਕਿ ਪਹਿਲਾਂ ਵੀ ਲੜਾਈ ਝਗੜੇ ਦੇ ਪਰਚਿਆਂ 'ਚ ਇਨਵੋਲਵ ਰਹੇ ਨੇ। ਅਤੇ ਇਹਨਾਂ ਦੇ ਮੇਨ ਇਸ ਕਤਲ ਦਾ ਕਾਰਨ ਇਹ ਸੀਗਾ ਕਿ ਜਿਹੜਾ ਅੱਜ ਰਾਜਵੀਰ ਤੇ ਅਜਮਿੰਦਰ ਹੈ, ਇਹਦੀ ਨਾ ਜਿਹੜਾ ਇੱਕ ਜਗਤਾਰ ਦਾ ਇੱਕ ਦੋਸਤ ਸੀਗਾ ਤੇਜਿੰਦਰ ਗੋਲੀ, ਉਸ ਦੇ ਨਾਲ ਦੁਸ਼ਮਣੀ ਸੀਗੀ। ਪਹਿਲਾਂ ਵੀ ਇਹਨਾਂ ਦੇ ਇੱਕ ਸਾਲ ਦੇ ਵਿੱਚ ਇੱਕ ਦੋ ਵਾਰੀ ਲੜਾਈ ਝਗੜਾ ਹੋਇਆ ਸੀਗਾ ਤੇ ਉਸ ਦਿਨ ਵੀ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਇਹਨਾਂ ਤੋਂ ਇਹ ਲੜਕਾ ਜ਼ਿਆਦਾ ਕੁੱਟਿਆ ਗਿਆ। ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਉਪਰੰਤ ਕੋਰਟ 'ਚ ਪੇਸ਼ ਕੀਤਾ ਤੇ ਜਿੱਥੋਂ 3 ਦਿਨ ਦਾ ਰਿਮਾਂਡ ਹਾਸਲ ਕੀਤਾ।
ਠੀਕ ਹੈ ਸਰ, ਜਿਹੜੇ ਬੰਦੇ ਦਾ ਮਰਡਰ ਹੋਇਆ ਜਗਤਾਰ ਉਹਦਾ ਸਰ ਪਿਛੋਕੜ ਕੀ ਸੀਗਾ?
ਉਹਦਾ ਪਿਛੋਕੜ ਠੀਕ ਸੀਗਾ, ਉਹ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਸੀਗਾ ਤੇ ਉਹ ਗੋਲੀ ਜਿਹੜਾ ਤੇਜਿੰਦਰ ਸਿੰਘ ਏਲੀਅਸ ਗੋਲੀ ਸੀਗਾ, ਉਹ ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਸੀਗਾ, ਜਿਸ ਤੋਂ ਬਾਅਦ ਉਸ ਲੜਾਈ ਝਗੜੇ ਦੌਰਾਨ ਉਸ ਦੀ ਮੌਤ ਹੋ ਗਈ ਸੀ।
ਹੁਣ ਜਾਣੀ ਕਿ ਪੂਰੇ ਪੰਜ ਦੇ ਪੰਜ ਕਾਬੂ ਕਰ ਲਏ ਸਰ?
ਪੰਜ ਦੋਸ਼ੀ ਕਾਬੂ ਕਰ ਲਏ ਨੇ ਤੇ ਹਜੇ ਤਫਤੀਸ਼ ਜਾਰੀ ਹੈ।